ਕਾਂਤੀ ਚਟਨੀ ਬਣਦੀ ਨਾ ਉਦਾਂ ਦੀ ਸਾਡੀ ਫਿਲਮ ਹੈ ਬੜੀ ਕਰਾਰੀ ਚਟਨੀ ਗਾਉਂਗੀ ਮੈਂ ਇਹ ਇਹਦੇ ਚ ਪੰਜਾਬੀ ਕਲਚਰ ਵੀ ਹੈ ਗਿੱਧਾ ਵੀ ਹੈ ਪੰਗੜਾ ਸਾਰੀ ਤਰ੍ਹਾਂ ਦੀਆਂ ਚੀਜ਼ਾਂ ਇਹਦੇ ਚ ਪਾਈਆਂ ਗਈਆਂ ਤੇ ਇਹ ਔਰਤਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਉਹਨਾਂ ਦੀਆਂ ਫੀਲਿੰਗਸ ਉਹਨਾਂ ਦੀਆਂ ਛੋਟ-ਛੋਟੀਆਂ ਇਮੋਸ਼ਨਸ ਉਹ ਕੀ ਚਾਹੁੰਦੀਆਂ ਜ਼ਿੰਦਗੀ ਤੋਂ ਜਿਹੜੀਆਂ ਕੁੱਟ-ਕੁੱਟ ਕੇ ਔਰਤਾਂ ਜਿੰਦੀਆਂ ਰਹਿੰਦੀਆਂ ਉਹਨਾਂ ਦੀਆਂ ਕਈ ਹੌਬੀਜ਼ ਹੁੰਦੀਆਂ ਜਿਹੜੀਆਂ ਕਿ ਉਹ ਪੂਰੀਆਂ ਹੀ ਨਹੀਂ ਕਰ ਪੰਨੀਆਂ ਅ ਬਿਲਕੁਲ ਸਹੀ ਕਿਹਾ ਤੁਸੀਂ ਆ ਬੜਾ ਪੁਰਾਣਾ ਇਹ ਨਾਮ ਹੈ ਬੜਾ ਕਰਾਰਾ ਪੂਦਨਾ ਜਿਹੜਾ ਕਿ ਤੁਸੀਂ ਗਾਣਾ ਹੀ ਹਿੱਟ Song ਸੁਣਿਆ ਹੋਣਾ ਤੇ ਪਹਿਲਾਂ ਵੀ ਇਹ ਹਿੱਟ ਰਿਹਾ ਨੰਬਰ ਤੇ ਸਾਡੀ ਪਰ ਕਹਾਣੀ ਦੇ ਨਾਲ ਇਹ ਬਹੁਤ ਰਿਲੇਟ ਕਰਦਾ ਮਤਲਬ ਸਾਡੀ ਕਹਾਣੀ ਜਿਹੜੀ ਹੈਗੀ ਆ ਉਹ ਬੜਾ ਕਰਾਰਾ ਪੂਦਨਾ ਦੇ ਨਾਲ ਮਿਲਦੀ ਹੈ ਉਹ ਦਾ ਰੀਜ਼ਨ ਮੈਂ ਤੁਹਾਨੂੰ ਦੱਸਦੀ ਆ ਪੂਦਨੇ ਦੀ ਚਟਨੀ ਹੁੰਦੀ ਹੈ ਖੱਟੀ ਮਿੱਠੀ ਤੇ ਉਹ ਉਹ ਚਾਹ ਮਚੂਰ ਰਕੀ ਕੀ ਬਾਈ ਦਾ ਹੈ ਨਾ ਬਹੁਤ ਮਜ਼ੇਦਾਰ ਬਣਦੀ ਆ ਹਰੀ ਮਿਰਚ ਹਾਂ ਹਰੀ ਮਿਰਚ ਲਈ ਕੁਝ ਤੇ ਜਿੱਦਾਂ ਦੀ ਚਟਨੀ ਬਣਦੀ ਨਾ ਉਦਾਂ ਦੀ ਸਾਡੀ ਫਿਲਮ ਹੈ ਬੜਾ ਕਰਾਰੀ ਬੜੀ ਕਰਾਰੀ ਚਟਨੀ ਗਾਉਂਗੀ ਮੈਂ ਇਹ ਤੇ ਇਹਦੇ ਚ ਇਮੋਸ਼ਨਸ ਵੀ ਹੈ ਇਹਦੇ ਚ ਕਾਮੇਡੀ ਵੀ ਹੈ ਇਹਦੇ ਚ ਪੰਜਾਬੀ ਕਲਚਰ ਵੀ ਹੈ ਗਿੱਧਾ ਵੀ ਹੈ ਪੰਗੜਾ ਸਾਰੀ ਤਰ੍ਹਾਂ ਦੀਆਂ ਚੀਜ਼ਾਂ ਇਹਦੇ ਚ ਪਾਈਆਂ ਗਈਆਂ ਹੈ ਤੇ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੂੰਗੀ ਕਿ ਇਹ ਜਿਹੜੀ ਫਿਲਮ ਹੈਗੀ ਹੈ ਇਹ ਆਲਰੇਡੀ ਮਰਾਠੀ ਚ ਬਣ ਚੁੱਕੀ ਹੈ ਤੇ ਮਰਾਠੀ ਦਾ ਔਰ ਬਹੁਤ ਵੱਡੀ ਹਿੱਟ ਰਹੀ ਹੈ આજ ਤੱਕ ਦੀ ਮੈਨੂੰ ਲੱਗਦਾ ਹੈ ਕਿ ਸਭ ਤੋਂ ਵੱਡੀ ਮਰਾਠੀ ਦੀਆਂ ਹਿੱਟ ਫਿਲਮਾਂ 'ਚ ਇਹ ਦਾ ਨਾਮ ਆਉਂਦਾ ਹੈ ਤੇ 뮤직 뮤직 ਬੰਦ ਕਰਾ ਦਿਓ ਜੀ ਮੰਨਦਾ ਹੈ ਅਸੀਂ ਇਹਦੇ 'ਚ ਕੀ ਹੈ ਹੁਣ ਪੰਜਾਬੀ ਕਲਚਰ ਪਾ ਕੇ ਪੰਜਾਬੀ ਪੰਗੜੇ ਗਿੱਧੇ ਪਾ ਕੇ ਬਾਕੀ ਜਿਹੜੀ ਕਹਾਣੀ ਉਹੀ ਰੱਖੀ ਗਈ ਹੈ ਔਰ ਉਹ ਕਹਾਣੀ ਇੰਨੀ ਕੁ ਸੋਹਣੀ ਹੈ ਕਿ ਫਿਲਮ ਬੜੀ ਛੋਟੀ ਜਿਹੀ ਸੀ ਉਹ ਮਰਾਠੀ ਦੀ ਪਰ ਉਹ ਇੰਨੀ ਜ਼ਿਆਦਾ ਚੱਲੀ ਕਿ ਉਹਨੇ 80-90 ਕਰੋੜ ਦਾ ਬਿਜ਼ਨਸ ਸ਼ਾਇਦ 90 ਕਰੋੜ ਤੋਂ ਵੀ ਉੱਪਰ ਦਾ ਬਿਜ਼ਨਸ ਕੀਤਾ ਤੇ ਇਹ ਔਰਤਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਉਹਨਾਂ ਦੀਆਂ ਫੀਲਿੰਗਸ ਉਹਨਾਂ ਦੀ ਛੋਟ-ਛੋਟੀਆਂ ਇਮੋਸ਼ਨਸ ਉਹ ਕੀ ਚਾਹੁੰਦੀਆਂ ਜ਼ਿੰਦਗੀ ਤੋਂ ਜਿਹੜੀਆਂ ਕੁੱਟ-ਕੁੱਟ ਕੇ ਔਰਤਾਂ ਜਿੰਦੀਆਂ ਰਹਿੰਦੀਆਂ ਉਹਨਾਂ ਦੀਆਂ ਕਈ ਹੌਬੀਜ਼ ਹੁੰਦੀਆਂ ਜਿਹੜੀਆਂ ਕਿ ਉਹ ਪੂਰੀਆਂ ਹੀ ਨਹੀਂ ਕਰ ਪਾਉਂਦੀਆਂ ਆਪਣੀ ਪੂਰੀ ਲਾਈਫ 'ਚ ਨਾ ਤੇ ਉਹ ਉਹਦੇ ਬਾਰੇ ਕਿ ਹਰ ਆਦਮ ਇਨਸਾਨ ਨੂੰ ਜੀਣ ਦਾ ਹੱਕ ਹੈ ਹਰ ਔਰਤ ਨੂੰ ਜੀਣ ਦਾ ਹੱਕ ਹੈ ਜਿਹੜਾ ਪਰਿਵਾਰ ਹੈ ਉਹਦਾ ਉਹ ਆਪਣੇ ਪਰਿਵਾਰ ਦਾ ਖਿਆਲ ਰੱਖਦੇ ਰੱਖਦੇ ਪਰਿਵਾਰ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਉਸ ਔਰਤ ਦੀਆਂ ਵੀ ਕੁਝ ਇੱਛਾਵਾਂ ਕੁਝ ਹੋਬੀਜ਼ ਹੈ ਤੇ ਉਹਦਾ ਦਾ ਖਿਆਲ ਰੱਖਣ మేలత్తה ਹੈਗੇ ਆ ਬਹੁਤ ਸਾਰੇ ਮੇਲਕ ਰਪਸਾਹੀ పోస్టਰ ਦੇ ਉੱਪਰ ਸਾਰੀਆਂ ਅਸੀਂ ਦੇਵੀਆ ਹੈਗੀਆਂ ਹਾਂਜੀ ਹਾਂ ਕਿਉਂਕਿ ਫਸਟ ਟਾਈਮ ਹੋਇਆ ਕਿ ਜਿਹੜੀ ਹੀਰੋ ਨੇ ਉਹ ਸਿਰਫ 5 ਜਾਣੇ ਦੇ ਹੈਗੇ 6 ਜਾਣੀਆਂ 6 ਪੈਣਾ ਐ ਐਕਚੁਅਲੀ ਸਾਡੀ ਜਿਹੜੀ ਕਹਾਣੀ ਆ ਉਹ ਹੀਰੋ ਆ ਤੁਸੀਂ ਜਦੋਂ ਫਿਲਮ ਦੇਖੋਗੇ ਨਾ ਸਾਰੀਆਂ ਜਿੰਨੀਆਂ ਵੀ ਆਪਾਂ 6 ਪੈਣਾ ਹੈਗੀਆਂ ਸਾਰੀਆਂ 6 ਪੈਣਾ ਦੀਆਂ ਅਲੱਗ-ਅਲੱਗ ਸਟੋਰੀਜ਼ ਆ ਮਤਲਬ ਦੇਖਿਆ ਜਾਵੇ ਤੇ 6 ਫਿਲਮਾਂ ਦੇਖ ਕੇ ਆਉਣਾ ਤੇ 6 ਤਰ੍ਹਾਂ 6 ਤਰ੍ਹਾਂ ਦੇ 6 ਤਰ੍ਹਾਂ ਦੇ ਸਭਾ ਕੁੜੀਆਂ ਦੇ ਔਰ ਜਦੋਂ ਤੁਸੀਂ ਸਾਰੇ ਦੇਖੋਗੇ ਫਿਲਮ ਤੁਹਾਨੂੰ ਲੱਗੂਗਾ ਕਿ ਯਾਰ ਇਹਦੇ ਵਰਗਿਆਂ ਕੇ ਇਹਦੇ ਵਰਗਿਆਂ ਅਲੱਗ-ਅਲੱਗ ਤਰ੍ਹਾਂ ਦੇ ਸਾਰਿਆਂ ਦੇ ਸੁਭਾਅ ਉਸ ਤਰ੍ਹਾਂ ਦੇ ਉਹਨਾਂ ਦੀ ਇਹ ਸਾਰੇ ਨੇਚਰ ਲੜਾਈ ਝਗੜੇ ਜਿੱਦਾਂ ਆਪਾਂ ਛੋਟੇ ਹੁੰਦੇ ਆਪਣੀਆਂ ਭੈਣਾਂ ਨਾਲ ਲੜੀਦਾ ਹੁੰਦਾ ਸੀ ਕਿਉਂਕਿ ਮੇਰੀਆਂ ਆਪਣੀਆਂ 4 ਭੈਣਾਂ ਹੈਗੀਆਂ ਤੇ ਆਪਾਂ ਛੋਟੇ ਹੁੰਦੇ ਨਿੱਕੀ-ਨਿੱਕੀ ਅੰਗਲਾਤ ਲੜਦੇ ਹੁੰਦੇ ਸੀ ਤੇ ਉਹ ਇਹਦੇ ਵਿੱਚ ਤੁਹਾਨੂੰ ਬਹੁਤ ਸੋਹਣੀਆਂ ਚੀਜ਼ਾਂ ਲੱਗੂਗੀਆਂ ਤੁਹਾਨੂੰ ਇਹ ਲੱਗੂਗਾ ਕਿ ਆਪਾਂ ਪਿੱਛੇ ਬਚਪਨ 'ਚ ਹੀ ਚਲੇ ਗਏ ਮਨਤ ਦਾ ਕਹਿੰਦਾ ਮਤਲਬ ਹੈ ਕਿ ਤੁਸੀਂ ਇੱਕ ਟਿਕਟ ਖਰਚੂਗੇ ਨਾ ਤਾਂ ਤੁਹਾਨੂੰ 6% ਕਾਟ ਨੂੰ ਮਿਲੇਗੀ ਕਿੰਨਾ ਫਾਇਦਾ ਹੈ ਤੁਹਾਡਾ ਸੋਚੋ ਜਿੰਦੇ ਫਿਲਮਾਂ ਵੀ ਸਭ ਬੇਚਾਰਾ ਨੂੰ ਕਾਫੀ ਪਿੱਛੇ ਛੱਡਿਆ ਜਾਂਦਾ ਹੈ ਬਿਲਮ ਲਿਮਿਟ ਕਿੰਦੀ ਕਾਫੀ ਪ੍ਰਮੋਟ ਕੀਤਾ ਜਾਂਦਾ ਹੈ ਇਹ ਸੰਦੇਸ਼ ਦੇਖੋ ਜੀ ਮੈਨੂੰ ਲੱਗਦਾ ਪੰਜਾਬੀ ਬੋਲੀ ਮਾਂ ਬੋਲੀ ਜਿਹੜੀ ਸਾਡੀ ਹੈਗੀ ਔਰ ਪੰਜਾਬੀ ਕਲਚਰ ਤੋਂ ਉੱਪਰ ਪੰਜਾਬੀ ਸਭਿਆਚਾਰ ਸਾਡੀ ਸੰਸਕ੍ਰਿਤੀ ਤੋਂ ਉੱਪਰ ਮੈਨੂੰ ਤਾਂ ਕੁਝ ਲੱਗਦਾ ਨਹੀਂ ਕਿਉਂਕਿ ਮੈਂ ਇੱਥੇ ਦੀ ਹੈਗੀ ਹਾਂ ਮੈਂ ਇੱਥੇ ਹੀ ਪੈਦਾ ਹੋਈ ਹਾਂ ਤੇ ਉਹ ਜਿਹੜਾ ਭੁੱਲਣਾ ਹੈ ਨਾ ਉਹ ਬੜਾ ਦੁੱਖ ਦਿੰਦਾ ਤੁਸੀਂ ਅੱਜ ਘਰਾਂ 'ਚ ਵੀ ਜਾਓ ਨਾ ਕਈਆਂ 'ਚ ਪੰਜਾਬੀ ਘਰਾਂ 'ਚ ਜਿੱਥੇ ਆਪਣੀਆਂ ਫੈਮਲੀਆਂ ਆ ਉਹ ਕਹੋਗੇ ਬੱਚੇ ਹਿੰਦੀ 'ਚ ਬੋਲੋ ਬੱਚੇ ਇੰਗਲਿਸ਼ 'ਚ ਬੋਲੋ ਉਹਨਾਂ ਨੂੰ ਪੰਜਾਬੀ ਨਹੀਂ ਤੁਸੀਂ ਬੋਲਣ ਦਿੰਦੇ ਇਹ ਕਿੰਨੀ ਗਲਤ ਗੱਲ ਹੈ ਮੇਰਾ ਬੇਟਾ ਜਿਹੜਾ ਨਾਨਕ ਹੈ ਉਹ ਉੱਥੇ ਪੈਦਾ ਹੋਇਆ ਬੰਬੇ 'ਚ ਉਹ ਲਿਖ ਵੀ ਸਕਦਾ ਹੈ ਉਹ ਪੜ੍ਹ ਵੀ ਸਕਦਾ ਤੇ ਉਹ ਬੋਲ ਵੀ ਸਕਦਾ ਤੇ ਮਤਲਬ ਅਸੀਂ ਆਪਣੇ ਬੱਚਿਆਂ ਨੂੰ ਇਹ ਸੰਸਕਾਰ ਦੇ ਰਹੇ ਹਾਂ ਔਰ ਹਰ ਇੱਕ ਨੂੰ ਦੇਣੇ ਚਾਹੀਦੇ ਆ ਮੇਰੇ ਖਿਆਲ 'ਚ ਕੀ ਸਾਡੀ ਮਾਂ ਬੋਲੀ ਤਾਂ ਜਿਹਨੂੰ ਤੁਸੀਂ ਦੂਸਰੀਆਂ ਭਾਸ਼ਾਵਾਂ ਵਿੱਚ ਜ਼ਰੂਰ ਸਿੱਖੋ ਮੈਂ ਕਹਿੰਦੀ ਤੁਸੀਂ ਸਾਰੀ ਅਲੱਗ-ਅਲੱਗ ਤਰ੍ਹਾਂ ਦੀਆਂ ਉਹ ਤਾਂ ਬਹੁਤ ਹੀ ਅੱਛੀ ਗੱਲ ਹੈ ਪਰ ਤੁਸੀਂ ਆਪਣੀ ਮਾਂ ਬੋਲੀ ਨੂੰ ਨਾ ਭੁੱਲੋ ਕਿਉਂਕਿ ਜੇ ਤੁਸੀਂ ਆਪਣੀ ਮਾਂ ਬੋਲੀ ਆਪਣੇ ਕਲਚਰ ਆਪਣੇ ਗਿੱਧੇ ਪੰਗੜੇ ਆਪਣੀ ਸੰਸਕ੍ਰਿਤੀ ਨੂੰ ਭੁੱਲ ਗਏ ਤਾਂ ਫਿਰ ਗੱਲ ਹੀ ਕੀ ਕੌਣ ਕਰੇਗਾ ਇਹਨੂੰ ਪ੍ਰਮੋਟ ਜਿਹੜੀਆਂ ਇੰਨੀਆਂ ਚੰਗੀਆਂ ਚੀਜ਼ਾਂ ਇੱਕ ਦਿਨ ਮਤਲਬ ਕਈ ਸਾਡੇ ਨਾ ਵਰਡਸ ਜਿੱਦਾਂ ਪੁਦੀਨਾ ਕਈ ਕਹਿੰਦੇ ਪੁਦੀਨਾ ਕੀ ਹੁੰਦਾ ਪੂਦਨਾ ਆ ਪੂਦਨਾ ਸਹੀ ਪੂਦਨਾ ਕੀ ਹੁੰਦਾ ਕਹਿੰਦੇ ਪੂਦਨਾ ਫਿਰ ਦੱਸਣਾ ਪੈਂਦਾ ਕਿ ਇਹ ਪੁਦੀਨਾ ਹੁੰਦਾ ਇਹ ਮਤਲਬ ਕਈ ਚੀਜ਼ਾਂ ਕਈ ਉਸ ਇਹ ਕਹੇਗਾ ਸੂਜ ਘੜੋਲਾ ਸੂਜ ਘੜੋਲਾ ਤੇ ਫਿਰ ਸੌਰੀ ਮੈਂ ਹੀ ਗਲਤ ਬੋਲਤਾ ਸੂਜ ਘੜੋਲਾ ਸੂਜ ਘੜੋਲਾ ਤੇ ਮੈਂ ਉਹਨਾਂ ਨੂੰ ਪੁੱਛਿਆ ਸੂਜ ਘੜੋਲਾ ਕੀ ਹੁੰਦਾ ਕਿਉਂਕਿ ਅਸੀਂ ਆਮ ਭਾਸ਼ਾ 'ਚ ਉਹਨੂੰ ਬੋਲਣਾ ਹੀ ਭੁੱਲ ਗਏ ਆ ਮਤਲਬ ਐਨੇ ਕਈ ਇਦਾਂ ਦੇ ਵਰਡਸ ਨੇ ਜਿਹੜੇ ਆਪਾਂ ਭੁੱਲ ਚੁੱਕੇ ਆ ਸਾਨੂੰ ਮੈਨੂੰ ਖੁਦ ਨੂੰ ਪੁੱਛਣਾ ਪਿਆ ਕਿ ਸੂਜ ਘੜੋਲਾ ਕੀ ਹੁੰਦਾ ਤੇ ਇਹ ਅੱਛੀ ਗੱਲ ਨਹੀਂ ਹੈ ਮੈਨੂੰ ਲੱਗਦਾ ਕਿ ਸਾਡੀ ਸੰਸਕ੍ਰਿਤੀ ਔਰ ਮਾਂ ਬੋਲੀ ਜਿਹੜੀ ਹੈ ਹਮੇਸ਼ਾ ਸਾਨੂੰ ਅਨ ਐਪ ਫਿਲਮ ਐ ਵੀ ਸਿਖਾਏਗੀ ਨਹੀਂ ਐਪ ਫਿਲਮ ਐ ਵੀ ਸਿਖਾਏਗੀ ਕਿ ਪਰਿਵਾਰ ਤੋਂ ਵੱਧ ਕੁਝ ਵੀ ਨਹੀਂ ਹੈ ਅਸੀਂ ਅੱਜ ਕੱਲ ਆਪਣੇ ਅੰਡੀ ਗਵੰਡੀ ਦੋਸਤੇ ਕਿੱਤੀ ਪਾਰਟੀ ਸਾਰਿਆਂ ਵਿੱਚ ਖੁੱਲ ਗਏ ਆ ਤੇ ਪਹਿਲੇ ਇਹਨਾਂ ਦਾ ਕੈਰੈਕਟਰ ਅੰਗਰੇਜ਼ ਕੋਲ ਵੀ ਪਹਿਲੇ ਅੰਡੀ ਗਵੰਡੀ ਦੋਸਤਾਂ ਨੂੰ ਲੱਭਦੀ ਹੈ ਫਿਰ ਇਹਨੂੰ ਸਮਝ ਆਉਂਦਾ ਹੈ ਕਿ ਨਹੀਂ ਮੇਰੀ ਪਹਿਣਾ ਆ ਗਈਆਂ ਪਹਿਣਾ ਨਾਲ ਕੰਮ ਕਰਨਾ ਚਾਹੀਦਾ ਤੇ ਮੈਨੂੰ ਲੱਗਦਾ ਹੈ ਐ ਫਿਲਮ ਇਹ ਵੀ ਸਿਖਾਏਗੀ ਕਿ ਪਰਿਵਾਰ ਤੋਂ ਵੱਧ ਕੁਝ ਵੀ ਨਹੀਂ ਹੈ ਦੇਖੋ ਜੀ ਇਹਦੀ ਜਿਹੜੀ ਤੁਸੀਂ ਤੁਹਾਨੂੰ ਲੱਗਦਾ ਹੋਣਾ ਆਂਡੀ ਗਵਾਂਡੀ ਸਾਰੇ ਪਰ ਇਹਦਾ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿਉਂਕਿ ਇਹ ਦੁਬਈ ਚ ਪੈਦਾ ਹੋਈ ਔਰ ਇਹ ਪੰਜਾਬ ਕਦੀ ਨਹੀਂ ਰਹੀ ਉਹਦੇ باوجود ਵੀ ਇਹ ਪੰਜਾਬੀ ਬੋਲ ਰਹੀ ਹੈ ਬੜੀ ਅੱਛੀ ਗੱਲ ਹੈ ਮਤਲਬ ਇਹਨੇ ਸਿੱਖੀ ਆਪਣੀ ਨਾਨੀ ਕੋ ਆਪਣੀ ਦਾਦੀ ਕੋਲੋਂ ਪਰ ਕਿਉਂਕਿ ਜੇ ਜਿਹੜੀ ਹੈਗੀ ਰਹੀ ਨਹੀਂ ਹੈ ਇੱਥੇ तकरीबन ਦੁਬਈ ਰਹੀ ਦੁਬਈ ਤੋਂ ਬਾਅਦ ਬੰਬੇ ਰਹੀ ਇਸ ਕਰਕੇ ਜਿਹੜਾ ਆਂਟੀ ਗੁਆਂਡੀ ਇੱਧਰ ਉੱਧਰ ਹੋ ਗਿਆ ਥੋੜਾ ਜਿਹਾ ਮੈਂ ਮੰਦੇ ਕੋਲ ਸਵਾਲ ਆਇਆ ਕਿ ਤੁਸੀਂ ਬਾਲੀਵੁੱਡ ਦੇ ਵਿੱਚ ਵੀ ਕਾਫੀ ਅੱچھے ਰੋਲ ਕੀਨੇ ਹੋਰੇ ਪੰਜਾਬ ਦੇ ਵਿੱਚੋਂ ਪੰਜਾਬੀ ਫਿਲਮ ਤੁਸੀਂ ਕਰਦੇ ਹੋ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਹੈ ਇਸ ਫਿਲਮ ਨੂੰ ਬਹੁਤ ਹੀ ਸੋਨਾ ਐਕਸਪੀਰੀਅੰਸ ਰਿਹਾ ਇੱਕ ਤੇ ਬਾਲੀਵੁੱਡ ਦੀ ਇੱਥੇ ਵੀ ਹੈਗੀ ਦੇ ਇੱਕ ਸਾਥ ਵੀ ਮਿਲ ਗਿਆ ਪਰ ਪ੍ਰੋਡਕਸ਼ਨ ਬੜੀ ਸੋਹਣੀ ਸੀ ਸਟੋਰੀ ਤੇ ਇੰਨੀ ਚੰਗੀ ਲੱਗੀ ਮੈਨੂੰ ਇਸ ਵਾਸਤੇ ਮੈਂ ਹਾਂ ਕੀਤੀ ਹੈ ਫਿਲਮ ਵਾਸਤੇ ਬਿਕੋਜ਼ ਐ 6 ਭੈਣਾ ਇਕੁਅਲ ਰੋਲਸ ਅਗੇਨ ਤੁਹਾਨੂੰ ਕਦੀ ਨਹੀਂ ਲੱਗੇਗਾ ਇਹ ਵੱਧ ਹੈ ਕਿ ਆਇਆ ਘਾਟ ਹੈ ਮੇਰਾ ਐਕਸਪੀਰੀਅੰਸ ਬਹੁਤ ਹੀ ਸੋਨਾ ਰਿਹਾ ਐਂਡ ਮੈਂ ਬਹੁਤ ਸਾਰਾ ਕੰਮ ਕਰਨਾ ਚਾਹੁੰਦੀ ਆ ਐਸੇ ਕਹਿੰਦੇ ਨੇ ਕਿ ਦੋ ਬੀਤੀਆਂ ਇਕੱਠੀਆਂ ਹਨ ਉਹਨਾਂ ਨੂੰ ਚੁੱਕਣਾ ਪਊ ਉਸ ਤੋਂ ਅੱਗੇ ਚੇਜ਼ ਨਹੀਂ ਕਰਦੇ ਸਾਹਿਬ ਤਾਂ ਗਿਵਿੰਗ ਦਾ ਮੂਡ ਹੈ ਸਾਹ ਉਹ ਡਾਇਰੈਕਟਰ ਦੇ ਵਾਲ ਸਾਰੇ ਨਿਕਲ ਗਏ ਤੀਆਂ ਲੱਗੀਆਂ ਹੋਈਆਂ ਸੀ ਤੀਆਂ ਆਇਤਾ ਤੀਆਂ ਦਾ ਮੇਲਾ ਸ਼ੁਰੂ ਕਰ ਲੈ ਸੀ ਨਹੀਂ ਉਹਨੇ ਪਹਿਲਾਂ ਵੀ ਜੀਵੇਂ ਸੱਸ ਗੁੱਤ ਨਹੀਂ ਬਣਾਈ ਵਿਚਾਰੇ ਨੇ ਉਹ ਵੀ ਉੱਚ ਵੀ ਬੜੀਆਂ ਜਨਾਨੀਆਂ ਸੀ ਇਹਦੇ ਵਿੱਚ ਵੀ ਬਹੁਤ ਸਾਰੀਆਂ ਤਾਂ ਪਹਿਲਾਂ ਉਹਦੇ ਥੋੜੇ ਵਾਲ ਸੀਗੇ ਪਰਵੇਂ ਇਹ ਉਹ ਤੋਂ ਬਾਅਦ ਥੋੜੇ ਕੱਟ ਹੋ ਗਏ ਹੁਣ ਮੈਂ ਕਿ ਤੂੰ ਅਗਲੀ ਬਣਾਉਂਗਾ ਨਾ ਤਰ ਇਗਲਾ ਆ ਜਾਣਾ ਨਾਂਦੇ ਵਕ ਬੜਾ ਮਜ਼ਾ ਆਣਾ ਜਦੋਂ ਪਾਟ ਤੂੰ ਬਣਾਏਗਾ ਜਿਵੇਂ ਕਿ ਅੱਜਕੱਲ੍ਹ ਫਿਲਮਾਂ ਦੀ ਗੱਲ ਕਰੀ ਤਾਂ ਐਕਸ਼ਨ ਬਿਨਾਂ ਨਾ ਤੇ ਆਸਮ ਜੱਟ ਦੀ ਫਿਲਮਾਂ ਮਾਰਕ ਪਰਸਾਨ ਦੇ ਹੀਰੋ ਨਹੀਂ ਜਦਾ ਬਣਿਆ ਤਾਂ ਹੀਰੋ ਨੂੰ ਪਹਿਲਾਂ ਵੀ ਦੇਖਿਆ ਜਾਵੇ ਪੁਰਾਣੀ ਫਿਲਮਾਂ ਵਿੱਚ ਉੱਚ ਵੀ ਹੀਰੋ ਨੂੰ ਥੋੜਾ ਸਾਈਡ ਤੇ ਰੱਖਿਆ ਜਾਂਦਾ ਹੀਰੋ ਜਦਾ ਬਿਲਕੁਲ ਆਲਰੇਡੀ ਤੁਸੀਂ ਵੀ ਇਹ ਚੱਕਰ ਰਹੀ ਲੱਗਦਾ ਕਿ ਅੱਗੇ ਉਤਾਨ ਵਧੇਗਾ ਕਿ ਇਹ ਹੀਰੋ ਨੇ ਹਮੇਸ਼ਾ ਆਪਣੇ ਮੁਕਮਲ ਦੇ ਸੰਬੰਧ ਵਿੱਚ ਬਿਲਕੁਲ ਜੀ ਮੈਨੂੰ ਇਹ ਲੱਗਦਾ ਕਿ ਇਹ ਜੇ ਫਿਲਮ ਚੱਲਦੀ ਹੈ ਵਾਈ ਗੁਰੂ ਕਰੇ ਜਿਵੇਂ ਕਿ ਦਰਸ਼ਕਾਂ ਨੇ ਹਮੇਸ਼ਾ ਬਹੁਤ ਪਸੰਦ ਕੀਤਾ ਸਾਡੀਆਂ ਫਿਲਮਾਂ ਨੂੰ ਦੇ ਵਾਈ ਗੁਰੂ ਕਰੇਗੀ ਇਹ ਫਿਲਮ ਚੱਲੇ ਔਰ ਇੱਕ ਨਵੀਂ ਹਿਸਟਰੀ ਕ੍ਰੀਏਟ ਕਰੇਗੀ ਪੰਜਾਬੀ ਫਿਲਮ ਇੰਡਸਟਰੀ ਚ ਇੱਕ ਨਵਾਂ ਇਤਿਹਾਸ ਬਣਾਏਗੀ ਕਿਉਂਕਿ ਐਦਾਂ ਦੀ ਫਿਲਮ ਕਦੀ ਬਣੀ ਨਹੀਂ ਹੈ ਮੈਂ ਤਾਂ ਬਹੁਤ ਜਿਵੇਂ ਤੁਸੀਂ ਜਾਣਦੇ ਹੋ ਮੈਂ ਕਾਫੀ ਪੰਜਾਬੀ ਫਿਲਮਾਂ ਕੀਤੀਆਂ ਪਰ ਮੈਂ ਕਹੂੰਗੀ ਕਿ ਇਹ ਨਾ ਇੱਕ ਅਲੱਗ ਹੀ ਬਖਰੀ ਜਿਹੀ ਫਿਲਮ ਹੈ ਇਹ ਔਰਤਾਂ ਦੀ ਔਰ ਇਹ ਵੀ ਨਹੀਂ ਹੈ ਕਿ ਜਿੱਦਾਂ ਕਿ ਅਸੀਂ ਕਹਾਂਗੇ ਕਿ ਇੱਕਦਮ ਜਿਹੜੀਆਂ ਯੰਗ ਯੰਗ ਹੀਰੋਇਨਸ ਹੁੰਦੀਆਂ ਤੇ ਉਹਨਾਂ ਦੇ ਅਸੀਂ ਆ ਗਿਆ ਨਹੀਂ ਅਸੀਂ ਅਸੀਂ ਯੰਗ ਤੋਂ ਯੰਗ ਹੈ ਤੇ ਉਹ ਉਹ ਜਿਹੜੀਆਂ ਹੈਗੀਆਂ ਉਹਨਾਂ ਦੇ ਜਿਹੜਾ ਲਵ ਸਟੋਰੀਜ਼ ਹੁੰਦੀਆਂ ਜਾਂ ਗਾਣੇ ਹੁੰਦੇ ਆ ਉਹਦਾਂ ਦੇ ਪਿਆਰੂ ਮਹਿਸ ਹੁੰਦਾ ਉਹ ਸਾਰੇ ਆਲਰੇਡੀ ਲੋਕ ਦੇਖ ਚੁੱਕੇ ਆ ਹੁਣ ਲੋਕਾਂ ਨੂੰ ਚਾਹੀਦਾ ਹੈ ਰੀਅਲਿਸਟਿਕ ਜਿਹੜੀਆਂ ਅੱਜਕੱਲ ਉਹਨਾਂ ਦੀ ਜ਼ਿੰਦਗੀ ਨੂੰ ਰਿਲੇਟ ਕਰਦੀਆਂ ਹੋਈਆਂ ਫਿਲਮਾਂ ਹੁਣ ਉਹਨਾਂ ਨੂੰ ਲੱਗੇ ਕਿ ਇਹ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਤੇ ਇਹ ਜਿਹੜੀ ਹੈਗੀ ਹੈ ਜਿਹੜੀਆਂ ਵੀ ਲੇਡੀਜ਼ ਹੈਗੀਆਂ ਤੇ ਉਹਨਾਂ ਦੀ ਜਿਹੜੀ ਕਹਾਣੀ ਹੈ ਛੇ ਕਹਾਣੀਆਂ ਉਹਦੇ ਨਾਲ ਹਰ ਔਰਤ ਆਪਣੇ ਆਪ ਨੂੰ ਰਿਲੇਟ ਕਰੇਗੀ ਚਾਹੇ ਔਰਤ ਹੀ ਕਿਉਂ ਬੱਚੀਆਂ ਚਾਹੇ 10 ਸਾਲ ਦੀਆਂ ਹੋਣ ਜਾਂ 70 ਸਾਲ ਦੀ ਸਾਡੀ ਨਾਨੀ ਦਾਦੀ ਹੋਵੇ ਉਹ ਸਾਰੇ ਉਹ ਕਹਿਣਗੇ ਕਿ ਤਾਂ ਮੇਰੀ ਕਹਾਣੀ ਹੈ ਇਹ ਤਾਂ ਮੇਰੇ ਨਾਲ ਵੀ ਹੋਇਆ ਸੋ ਇਹ ਕਿੰਨੀ ਚੰਗੀ ਗੱਲ ਹੈ ਕਿ ਜਦੋਂ ਅਸੀਂ ਇਹ ਸਮਝਦੇ ਹਨ ਕਿ ਸਾਡੇ ਜ਼ਮੀਨ ਦੀ ਗੱਲ ਹੈ ਸਾਡੇ ਪੰਜਾਬ ਦੀ ਗੱਲ ਹੈ ਇਹ ਸਾਡੀ ਆਪਣੀ ਗੱਲ ਹੈ ਇਹ ਸਾਡੀ इमोਸ਼ਨ ਸਾਡੀ ਫੀਲਿੰਗਸ ਔਰ ਜੋ ਅਸੀਂ ਮਹਿਸੂਸ ਕਰਦੇ ਹਾਂ ਉਹਦੀ ਗੱਲ ਹੈ ਤਾਂ ਫਿਰ ਅਸੀਂ ਜ਼ਿਆਦਾ ਉਹਦੇ ਨਾਲ ਜੁੜਦੇ ਹਾਂ ਇਹੀ ਰੀਜ਼ਨ ਸੀ ਕਿ ਫਿਲਮ ਇੰਨੀ ਚੱਲੀ ਮਤਲਬ ਇਹ ਨਹੀਂ ਕਿ ਇਹ ਮਰਾਠੀ ਚ ਵੀ ਬਣੇ ਜਾਂ ਗੁਜਰਾਤੀ ਚ ਬਣੇ ਜਾਂ ਕਿਸੇ ਵੀ ਲੈਂਗੁਏਜ ਚ ਬਣੇ ਕਿਸੇ ਵੀ ਦੁਨੀਆ ਦੇ ਹਿੱਸੇ ਦੀ ਲੈਂਗੁਏਜ ਚ ਬਣੇ ਇਹ ਇੱਕ ਔਰਤ ਦੀ ਜ਼ਿੰਦਗੀ ਦੀ ਕਹਾਣੀ ਹੈ ਸੋ ਇਸ ਇਮੋਸ਼ਨ ਦੀ ਕਹਾਣੀ ਉਹਨਾਂ ਦੀ ਫੀਲਿੰਗ ਉਹਨਾਂ ਦੀ ਇੱਛਾਵਾਂ ਦੀ ਕਹਾਣੀ ਹੈ ਸੋ ਮੈਨੂੰ ਲੱਗਦਾ ਜਿਹੜੇ ਵੀ ਬੰਦਾ ਇਸ ਫਿਲਮ ਨੂੰ ਦੇਖਣ ਜਾਏਗਾ ਉਹਨਾਂ ਦੇ ਰਿਲੇਸ਼ਨਸ਼ਿਪਸ ਬਹੁਤ ਬੈਟਰ ਹੋ ਜਾਣਗੇ ਆਪਣੀ ਭਰਾ ਭੈਣ ਦੇ ਹਸਬੰਡ ਵਾਈਫ ਦੇ ਕਿਉਂਕਿ ਉਹ ਸਮਝਣ ਲੱਗਣਗੇ ਕਿ ਮੇਰੀ بیوی ਮੇਰੇ ਤੋਂ ਕੀ ਚਾਹਦੀ ਹੈ ਮੇਰੀ ਭੈਣ ਮੇਰੇ ਤੋਂ ਕੀ ਚਾਹਦੀ ਹੈ ਮੇਰੀ ਮਾਂ ਕੀ ਚਾਹਦੀ ਹੈ ਆਪਣੇ ਪੁੱਤ ਦੇ ਆਪਣੀ ਧੀ ਤੋਂ ਇੱਕ ਛੋਟਾ ਜਿਹਾ ਪਿਆਰ ਦਾ ਇੱਕ ਅਵਾਕ ਕੀ ਮੈਨੂੰ ਜੱਫੀ ਪਾ ਲੇ ਮੇਰੀ ਬੇਟੀ ਔਰ ਕਦੇ ਮੰਮੀ ਮੈਂ ਤੈਨੂੰ ਬੜੀ ਯਾਦ ਕਰਦੀ ਆ ਜਾਂ ਬੇਟਾ ਕਵੇ ਕਿ ਮੈਂ ਅੱਜ ਗਿਆ ਸੀ ਤੇਰੇ ਜਿਹਾ ਜਹੀ ਖਾਣਾ ਨਹੀਂ ਤੇਰੇ ਜਹਾ ਕੋਈ ਬਣਾਉਂਦਾ ਤੇਰੀ ਜੀ ਰੋਟੀ ਕੋਈ ਨਹੀਂ ਬਣਾਉਂਦਾ ਇਹ ਛੋਟੀਆਂ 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 ਗੱਲਾਂ ਹੁੰਦੀਆਂ ਪਰ ਬਹੁਤ ਮਾਇਨੇ ਰੱਖਦੀਆਂ ਜ਼ਿੰਦਗੀ 'ਚ ਹੈ ਨਾ ਤੇ ਇੱਕ ਵਾਈਫ ਜਿਹੜੀ ਹੁੰਦੀ ਹੈ ਉਹ ਆਪਣੇ ਹਸਬੰਦ ਤੋਂ ਕੀ ਐਕਸਪੈਕਟ ਕਰਦੀ ਪੈਸਾ ਔਰ ਇਹ ਉਹ ਚੀਜ਼ਾਂ ਤਾਂ ਚਲੋ ਠੀਕ ਹੈ ਉਹ ਕਦੀ ਚਾਹਦੀ ਹੈ ਕਿ ਮੇਰੇ ਹਸਬੰਦ ਮੈਨੂੰ ਕਵੇ ਕਿ ਮੈਂ ਤੈਨੂੰ ਅੱਜ ਵੀ ਬਹੁਤ ਪਿਆਰ ਕਰਦਾ ਜਾਂ ਤੇਰੇ ਜਿੰਨੀ ਸੋਹਣੀ ਤਾਂ ਹੋਰ ਕੋਈ ਹੈ ਹੀ ਨਹੀਂ ਤੇ ਮਤਲਬ ਇਹ ਗੱਲਾਂ ਛੋਟੀਆਂ ਪਰ ਇੱਕ ਔਰਤ ਲਈ ਇਹ ਬਹੁਤ ਵੱਡੀਆਂ ਗੱਲਾਂ ਜਿਵੇਂ ਕਿ ਤੁਹਾਡੇ ਕਿੰਨੇ ਤੁਸੀਂ 6 ਪੈਣਾ ਦੱਸਿਆ ਕਿ ਪਰਿਵਾਰ ਵੱਡਾ ਰੱਖਾਇਆ ਇਹ ਅੱਜ ਤੋਂ ਪੁਰਾਣੇ ਦੌਰ ਦੀ ਗੱਲ ਦਿੱਤੇ ਪਰਿਵਾਰ ਵਿੱਚ ਬਹੁਤ ਜ਼ਿਆਦਾ ਬੱਚੇ ਹੁੰਦੇ ਸਨ ਵੱਡਾ ਪਰਿਵਾਰ ਹੁੰਦਾ ਸੀ ਪਰ ਹੁਣ ਸਮੇਂ ਸਾਹਮਣੇ ਦੇਖੇ ਤੇ ਅੱਜ ਕੱਲ 1 ਜਾਂ 2 ਬੱਚੇ ਰੱਖਦੇ ਨੇ ਕੀ ਲੱਗਦਾ ਕਿ ਇਸ ਨੂੰ ਫਿਲਮ ਦੇਖਣ ਤੋਂ ਬਾਅਦ ਲੱਗੇਗਾ ਕਿ ਪਰਿਵਾਰ ਵੱਡਣਾ ਚਾਹੀਦਾ ਹੈ ਤਾਂ ਜੋ ਆਪਸੀ ਫਰੇਮ ਆਜ ਤੁਸੀਂ ਦੇਖ ਲਓ 6 ਪੈਣਾ ਸਾਡੀ ਮਾਂ ਨੇ ਜੰਮੀ ਆ ਪਹਿਲਾ ਹੁੰਦਾ ਸੀ ਉਹ ਛੋਟੀ ਵਾਲੀ ਹੋਈ ਉਤੋਂ ਬਾਅਦ ਦੂਜੀ ਹੋਈ ਉਹਨੇ ਹੀ ਆਪਣੇ ਭਰਾ ਨੂੰ ਸਾਂਭ ਲਿਆ ਉਤੋਂ ਅਗਲੀ ਹੋਈ ਉਹਨੇ ਉਹਨਾਂ ਨੂੰ ਸਾਂਭ ਲਿਆ ਇਦਾਂ ਕਰਕੇ ਮਤਲਬ ਆਪੇ ਹੀ ਪਾਲ ਜਾਂਦੇ ਸੀ ਇਹਨੇ ਇਹਨੇ ਬੱਚੇ ਅੱਜ ਕੱਲ ਲੋਕ ਇੱਕ ਬੱਚਾ ਨਹੀਂ ਪੈਦਾ ਕਰਦੇ ਉਹਨਾਂ ਨੂੰ ਲੱਗਦਾ ਕਿ ਇਹ ਤਾਂ ਕੀ ਲੱਗਦਾ ਕਿ ਇਸ ਨਾਲ ਕੁੜੀਆਂ ਦੀ ਕਦਰ ਵਧੂਗੀ ਜਿਵੇਂ ਤੁਸੀਂ ਛੇ ਦਾ ਨਰੋਖ ਦਿਖਾਇਆ ਮਜ਼ਬੂਤੀ ਦਿਖਾਈ ਸਹਿਚੇ ਉਦਾਰ ਦੀ ਮਰਤਾਹਤ ਦਿਖਾਈ ਇਹਨਾਂ ਵਾਲੀ ਇੱਕ ਵਿਸ਼ਵਾਸ ਨਾਲ ਹੈ ਕਿ ਫੜਕੀ ਅੰਦਰ ਇਹ ਲੱਗਦਾ ਜਿਵੇਂ ਕੁੜੀਆਂ ਦੀ ਕਦਰ ਘੱਟ ਹੋਵੇ ਸੀ ਲੱਗਦਾ ਕਿ ਭਾਵੇਂ ਕਿ ਸਮਾਜ ਕਹਿੰਦਾ ਹੈ ਕਿ ਬਰਾਬਰ ਨੇ ਪਰ ਕਿਤੇ ਨਾ ਕਿਤੇ ਲੱਗਦਾ ਕਿ ਹਲੇ ਵੀ ਅ ਲੜਕੀਆਂ ਨੂੰ ਘੱਟ ਦੀ ਮਜ਼ਦੂਰੀ ਸਮਝਿਆ ਜਾਂਦਾ ਹੈ ਤੁਸੀਂ ਬਿਲਕੁਲ ਹੀ ਸਹੀ ਗੱਲ ਕੀਤੀ ਹੈ ਜੀ ਚਾਹੇ ਅਸੀਂ ਕਈਏ ਅਸੀਂ ਬੜੇ ਮਾਡਰਨ ਹੋ ਗਏ ਆਂ ਅੱਜ ਜ਼ਮਾਨਾ ਕਿੱਥੇ ਦਾ ਕਿੱਥੇ ਚਲਾ ਗਿਆ ਕੁਝ ਪਰਿਵਾਰਾਂ ਤੋਂ ਇਲਾਵਾ ਮੈਂ ਕਹਨੀ ਹੈ ਤਕਰੀਬਨ 90% ਅੱਜ ਵੀ ਮੁੰਡਿਆਂ ਨੂੰ ਹੀ ਉੱਪਰ ਸਮਝਿਆ ਜਾਂਦਾ ਕਿ ਕੁੜੀਆਂ ਜਦ ਕਿ ਕੁੜੀਆਂ ਤੁਸੀਂ ਦੇਖ ਲਓ ਜਿੰਨੇ ਵੀ ਐਗਜ਼ਾਮਸ ਹੁੰਦੇ ਨੇ ਉਹਦੇ ਚ ਸਭ ਤੋਂ ਜ਼ਿਆਦਾ ਜਿਹੜੀ ਹੈਗੇ ਪਰਸੈਂਟੇਜ ਤੁਸੀਂ ਕੁੜੀਆਂ ਦੀ ਦੇਖਦੇ ਹੋ ਅੱਜ ਡਾਕਟਰਸ ਦੇਖ ਲਓ ਇੰਜੀਨੀਅਰ ਦੇਖ ਲਓ ਸਾਰੀ ਹਰ ਚੀਜ਼ 'ਚ ਕੁੜੀਆਂ ਵੱਧ ਵੱਧ ਰਹੀਆਂ ਠੀਕ ਹੈ ਉਹਨਾਂ ਦੇ ਪਰਿਵਾਰ ਨੇ ਉਹਨਾਂ ਨੂੰ ਸਪੋਰਟ ਕੀਤਾ ਪਰ ਜ਼ਿਆਦਾ ਮੈਕਸਿਮਮ ਤੁਸੀਂ ਪਰਿਵਾਰਾਂ 'ਚ ਦੇਖੋਗੇ ਕਿ ਤੁਸੀਂ ਵੀ ਘਰ 'ਚ ਤੁਸੀਂ ਕੰਮ ਕਰਦੇ ਆ ਤੁਹਾਡੀ ਵਾਈਫ ਵੀ ਕੰਮ ਕਰਦੀ ਆ ਪਰ ਚਾਹ ਬਣਾਉਣ ਲਈ ਜਾਂ ਰੋਟੀ ਬਣਾਉਣ ਲਈ ਉਹਨੂੰ ਹੀ ਕਿਹਾ ਜਾਊਗਾ ਤੁਹਾਨੂੰ ਨਹੀਂ ਕਿਹਾ ਜਾਏਗਾ ਹੈਨਾ ਉਹ ਵੀ ਉਨਾ ਹੀ ਥੱਕ ਕੇ ਆਏਗੀ ਜਿੰਨਾ ਤੁਸੀਂ ਥੱਕ ਕੇ ਆਉਂਦੇ ਹੋ ਔਰ ਉਹਨਾਂ ਨੂੰ ਵੀ ਉਨਾ ਹੀ ਕੰਮ ਕਰਨਾ ਪੈਂਦਾ ਬਾਅਦ ਜਿੰਨਾ ਤੁਹਾਨੂੰ ਕਰਨਾ ਪੈਂਦਾ ਫੇਰ ਵੀ ਔਰਤ ਤੋਂ ਇੰਨੀ ਐਕਸਪੈਕਟੇਸ਼ਨਸ ਕੀ ਕੀਤੀਆਂ ਜਾਂਦੀਆਂ ਹਨ ਇਹ ਸਾਰੀਆਂ ਚੀਜ਼ਾਂ ਨੂੰ ਇਹ ਸ਼ਾਇਦ ਸਾਡੀ ਕਹਾਣੀ ਹਲਕਾ ਜਿਹਾ ਚੇਂਜ ਕਰੇਗੀ ਪਰ ਇਹ ਨਹੀਂ ਹੈ ਕਿ ਇਹਦੇ ਚ ਸਿਰਫ ਔਰਤਾਂ ਨੂੰ ਦਿਖਾਇਆ ਗਿਆ ਕਿ ਔਰਤਾਂ ਕੀ ਫੀਲ ਕਰਦੀਆਂ ਇਹਦੇ ਚ ਆਦਮੀਆਂ ਦੀ ਤੇ ਲਈ ਵੀ ਇਹ ਹੈ ਕੀ ਕੁਛ ਔਰਤਾਂ ਜਿਹੜੀਆਂ ਆਪਣੇ ਹਸਬੈਂਡ ਦੇ ਪੈਸੇ ਨੂੰ ਕੋ ਸਮਝਦੀਆਂ ਹੀ ਨਹੀਂ ਆ ਜਿਹੜਾ ਰੋਲ ਕਰਦੀ ਸਾਡੀ ਫੁਕਰੀ ਭੈਣ ਤੇ ਤੇ ਇਹ ਜਿਹੜੀ ਹੈਗੀ ਇਹ ਬ੍ਰਾਂਡਡ ਕੱਪੜੇ ਪਾਉਂਦੀ ਹੈ ਪੋਰਸ ਲੈਂਦੀ ਹੈ ਇੱਕ ਵਾਰੀ ਸੂਟ ਪਾ ਲਿਆ ਦੂਜਾ ਪਾਉਂਦੀ ਨਹੀਂ ਸਾਨੂੰ ਪੰਜਾਂ ਨੂੰ ਜਲਾਉਂਦੀ ਹੈ ਕਹਿੰਦੀ ਮੇਰੇ ਕੋਲ ਤਾਂ ਗੱਡੀ ਨਵੀਂ ਆ ਗਈ ਮੇਰੇ ਕੋਲ ਤਾਂ ਘਰ ਨਵਾਂ ਆ ਮੈਂ ਅੱਜ ਨਵੀਂ ਡਾਇਮੰਡ ਦੀ ਰਿੰਗ ਲਈ ਹੈ ਪਰ ਉਹਦਾ ਹਸਬੈਂਡ ਕਿੱਦਾਂ ਉਹ ਪੈਸੇ ਕਮਾ ਕੇ ਲਿਆਉਂਦਾ ਹੈ ਔਰ ਉਹਨੂੰ ਕਿੰਨੀ ਸਵੇਰ ਤੋਂ ਲੈ ਕੇ ਰਾਤ ਤੱਕ ਕਿੰਨੀ ਮਿਹਨਤ ਕਰਨੀ ਪੈਂਦੀ ਹੈ ਕਈ ਔਰਤਾਂ ਉਹ ਵੀ ਨਹੀਂ ਸਮਝਦੀਆਂ ਠੀਕ ਹੈ ਇਹ ਉਹਨਾਂ ਦੀ ਵੀ ਕਹਾਣੀ ਹੈ ਕਿ ਔਰਤ ਨੂੰ ਕੀ ਸਮਝਣਾ ਚਾਹੀਦਾ ਹੈ আর ਆਦਮੀ ਨੂੰ ਕੀ ਔਰਤ ਨੂੰ ਕਿੱਦਾਂ ਸਮਝਣਾ ਚਾਹੀਦਾ ਇਹ ਦੋਨਾਂ ਪੱਖਾਂ ਤੋਂ ਲਈ ਗਈ ਫਿਲਮ ਹੈ ਇਸ ਫਿਲਮ ਦੇ ਵਿੱਚ ਸ਼ੇਪ ਹੈ ਹਾਂ ਜੀ ਸਮਝਦਾ ਪਿਆਰ ਕਿੰਨੋਂ ਮਿਲਿਆ ਸਭ ਤੋਂ ਜ਼ਿਆਦਾ ਲੱਗਿਆ ਕਿ ਨਹੀਂ ਸਾਈਡ ਤੇ ਰਸਤੇ ਜਦਾ ਮਿਹਨਤ ਕਿਦੋਂ ਕਰਨੀ ਨਹੀਂ ਸਾਈਡ ਤੇ ਰੱਖੋ ਵਾਲੀ ਦਾ ਕੋਈ ਗੱਲ ਨਹੀਂ ਜੀ ਕਿਉਂਕਿ ਕਿੱਦਾਂ ਸਾਰੀਆਂ ਕਿੱਦਾਂ ਕਿੱਦਾਂ ਸੀਰ ਹਸਲਸ ਦੇ ਸੀਨ ਸੀਗੇ ਤੇ ਸਾਰੀਆਂ ਨੂੰ ਇਕੱਠਿਆਂ ਨੂੰ ਹੀ ਬਧੀ ਕੰਮ ਕਿਸੇ ਨੂੰ ਕੋਨੇ ਚ ਬਿਠਾਵਾ ਨਹੀਂ ਸਕਦੇ ਇੰਨੇ ਵਧੀਆ ਵਧੀਆ ਐਕਟਰਸ ਨੂੰ ਕੋਨੇ ਚ ਕਿੱਥਾ ਬਟਾਵਾ ਫਿਲਮ ਦੇ ਵਿੱਚ ਫਿਲਮ ਦੇ ਰੋਲ ਚ ਤੁਸੀਂ ਕਹਿ ਰਹੇ ਹੋ ਰੋਲ ਦੀ ਗੱਲ ਕਰ ਰੋਲ ਦੀ ਗੱਲ ਨਹੀਂ ਰੋਲ ਵੀ ਇਦਾਂ ਦੇ ਨਹੀਂ ਕਿਉਂਕਿ ਇਹ ਕਹਾਣੀ ਐਸੀ ਜ਼ਬਰਦਸਤ ਹੈ ਮੈਂ ਤੁਹਾਨੂੰ ਕਿਹਾ ਨਾ 6 ਉਹ ਹੋ ਹੈਗੇ ਆ 6 ਕਹਾਣੀਆਂ ਇਹਦੇ ਚ ਹਾਂ ਪਰ ਮੈਂ ਜਦੋਂ ਤੁਸੀਂ ਇਹ ਫਿਲਮ ਦੇਖੋਗੇ ਤਾਂ ਹਰ ਇਹਨਾਂ ਨੂੰ ਸਾਰਿਆਂ ਨੂੰ ਆਪਣੇ ਆਪਣੇ ਰੋਲ ਪਸੰਦ ਆ ਜਿਵੇਂ ਮੈਨੂੰ ਇਹ ਮੇਰਾ ਪਸੰਦ ਹੈ ਇਹਨਾਂ ਨੂੰ ਇਹਦਾ ਪਸੰਦ ਹੈ ਇਹਨੂੰ ਇਹਦਾ ਪਸੰਦ ਹੈ ਮੈਂ ਪਰਿਵਾਰ ਦੀ ਗੱਲ ਕਹਿੰਦੀ ਜਿਵੇਂ ਪਰਿਵਾਰ ਦੇ ਵਿੱਚ ਬੱਚਾ ਲਾਡਲਾ ਹੋ ਹਾਂ ਇਹ ਛੇ ਪਣ ਅਸ਼ੇ ਵਿੱਚ ਪਤਾਰਦੀ ਇਸ ਦੇ ਵਿੱਚ ਰਿਸ਼ਤਾ ਹੈਗਾ ਤੇ ਇਸ ਤਰ੍ਹਾਂ ਲੱਗਦੀ ਇਹ ਪਤਾਰਦੀ ਦਾ ਅਰਥ ਸਖੇਪਨ ਦੀ ਪਤਾਰਦੀ ਹੈ ਨਹੀਂ ਐਦਾਂ ਦੀ ਕੁਝ ਐਦਾਂ ਦੀ ਕੋਈ ਗੱਲ ਨਹੀਂ ਕਿਉਂਕਿ ਉਹ ਏਜ ਗਰੁੱਪ ਹੀ ਵੱਖਰਾ ਬਰਾਬਰ ਇਤੇ ਜਾ ਰਹੀ ਹੈ ਹਾਂ ਅਗਲਾ ਸਵਾਲ ਇਹ ਫਿਲਮ ਕਦੋਂ ਰਿਲੀਜ਼ ਹੋ ਰਹੀ ਹੈ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਇੱਕ ਪਰਿਵਾਰਕ ਫਿਲਮ ਹੈ ਔਰ ਪੰਜਾਬੀ ਸੱਭਿਆਚਾਰ ਦੀ ਇੱਕ ਪੰਜਾਬੀ ਸੱਭਿਆਚਾਰ ਨੂੰ ਸਭ ਤੋਂ ਵੱਡੀ ਚੱਲ ਹੈ ਤੇ ਜਿਹੜਾ ਕਿ ਇਹਦੇ ਵਿੱਚ ਹਰ ਇੱਕ ਨੂੰ ਆਪਣੀ ਸੰਵੇਦਨਸ਼ੀਲਤਾ ਨਿਮਰਤਾ ਮਜ਼ਬੂਤੀ ਮਿਲੇਗੀ ਜੀ ਇਹ ਸਿੱਖ ਨੂੰ ਬ੍ਰੰਡ ਬਸ ਇਹੀ ਕਵਾਂਗੇ ਜੀ ਕਿ 7 ਨਵੰਬਰ ਨੂੰ ਸਾਡੀ ਫਿਲਮ ਲੱਗ ਰਹੀ ਹੈ ਬੜਾ ਕਰਾਰਾ ਫੂਦਨਾ ਜ਼ਰੂਰ ਵੇਖਿਓ ਕਿਉਂਕਿ ਇਹਦੇ ਚ ਤੁਸੀਂ ਜੇ ਫਿਲਮ ਇਹ ਦੇਖਦੇ ਹੋ ਤਾਂ ਤੁਹਾਨੂੰ ਲੱਗੇਗਾ ਕਿ ਤੁਸੀਂ ਤੁਹਾਨੂੰ ਮਿਸ ਨਹੀਂ ਕਰਨੀ ਚਾਹੀਦੀ ਸੀ ਇਹ ਫਿਲਮ ਇਹ ਉਹ ਫਿਲਮਾ ਜੋ ਹੈ ਜਿਹੜੀ ਕਿ ਹਰ ਪੰਜਾਬੀ ਨੂੰ ਵੇਖਣੀ ਚਾਹੀਦੀ ਹੈ ਤੇ ਉਹਨਾਂ ਨੂੰ ਬਹੁਤ ਅੱਛਾ ਲੱਗੇਗਾ ਮਤਲਬ ਤੁਸੀਂ ਐਂਟਰਟੇਨ ਤਾਂ ਹੋਵੋਗੇ ਤੁਹਾਨੂੰ ਕਾਮੇਡੀ ਵੀ ਮਿਲੇਗੀ ਤੁਹਾਨੂੰ ਡਾਂਸੇਸ ਵੀ ਮਿਲੇਗੇ ਤੁਹਾਨੂੰ ਕੋਈ ਐਸਾ ਪੱਖ ਨਹੀਂ ਹੈ ਜਿਹੜਾ ਇਸ ਫਿਲਮ 'ਚ ਨਹੀਂ ਹੈ ਪਰ ਤੁਸੀਂ ਆਪਣੇ ਘਰ ਕੁਛ ਨਾ ਕੁਛ ਇਸ ਫਿਲਮ ਤੋਂ ਜ਼ਰੂਰ ਲੈ ਕੇ ਜਾਓਗੇ ਜਿਹੜਾ ਕਿ ਬਹੁਤ ਹੀ ਪੋਜ਼ਿਟਿਵ ਹੋਏਗਾ ਫਿਲਮ ਦੇ ਗਾਣੇ ਕਿੰਨੇ ਹੋਣਗੇ ਫਿਲਮ 'ਚ ਕਿੰਨੇ ਗਾਏ ਨੇ ਇਹ ਸਾਡੀ ਮੰਨਤ ਦੱਸੋ ਗਾਣੇ ਗਾਣੇ ਮਤਲਬ ਬੜਾ ਸਾਰੇ ਫੋਕ ਸੌਂਗ ਹੀ ਲਏ ਹੋਏ ਆ ਸਾਰੇ ਮੈਂ ਨਹੀਂ ਗਾਇਆ ਜਿਹੜਾ ਤੁਸੀਂ ਇੱਕ ਜਿਹੜਾ ਮੇਨ ਕਰ ਦੇਖ ਰਹੇ ਹੋ ਤੁਸੀਂ ਬੜਾ ਕਰਾਰਪ੍ਰੋਧਨਾ ਦਲੇਰ ਮਹਿੰਦੀ ਜੀ ਦਾ ਆ ਹੋਰ ਵੀ ਕਾਫੀ ਬੋਕਸ ਆਂਗ ਨੇ ਔਰ ਵਖਰੇ ਵਖਰੇ ਵਦਿਆ ਵਦਿਆ ਉਹਨਾਂ ਤੋਂ ਸਿੰਗਰਸ ਤੋਂ ਗੋ ਆਏ ਗਏ ਆ ਪਰ ਉਹ ਹੁਣ ਤੁਹਾਨੂੰ ਹੌਲੀ ਹੌਲੀ ਇੱਕ ਇੱਕ ਕਰਕੇ ਆਏਗਾ ਨਾ ਫਿਲਮ ਦੇਖੋ ਉਹਦੇ ਲਈ ਕੀ ਆਪਣੀ ਪਰਿਵਾਰ ਨੂੰ ਲੈ ਕੇ ਕਰ ਰਿਹਾ ਪੰਜਾਬੀ ਪਹਿਲਾ ਕਾਲੀ ਮੈਂ ਕਹਿਣਾ ਚਾਹਾਂਗੀ ਇਹ ਮੇਰਾ ਪਹਿਲਾ ਕਦਮ ਹੈ ਪੰਜਾਬੀ ਫਿਲਮ ਇੰਡਸਟਰੀ ਵਿੱਚ ਤੇ ਪਲੀਜ਼ ਮੈਨੂੰ ਬੜਾ ਸਪੋਰਟ ਕਰੋ ਮੇਰੀ ਫਿਲਮ ਆ ਕੇ ਵੇਖੋ 7 ਨਵੰਬਰ ਨੂੰ ਬੜਾ ਕਰਾਰਾ ਪੂਰਨਾ ਮੈਨੂੰ ਉੱਤੇ ਬੜਾ ਮਜ਼ਾ ਆਇਆ ਤੁਹਾਨੂੰ ਵੀ ਬਹੁਤ ਮਜ਼ਾ ਆਏਗਾ ਆਪਣੇ ਪੂਰੇ ਪਰਿਵਾਰ ਨੂੰ ਦੋਸਤਾਂ ਨੂੰ ਸਭ ਨੂੰ ਲੈ ਕੇ ਆਓ ਐਂਡ ਦੇਖੋ ਬੜਾ ਕਰਾਰਾ ਪੂਰਨਾ ਇਹ ਤਾਂ ਅਗਲੇ ਫਿਲਮ ਦੇ ਦਾ ਨਾਸਟ੍ਰਿਸ ਪੰਜਾਬ ਦੇ ਵਿੱਚ ਖੜਾਈ ਸੀ ਉਹ ਜਾਂ ਤੱਕ ਕਲਾਕਾਰਾਂ ਨੇ ਜਿਹੜੇ ਲੋਕਾਂ ਦੀ ਹੱਲ ਕੀਤੀ ਅਸੀਂ ਉਹਦੇ ਵੇਖਿਆ ਕਿ ਜਿਹੜੇ ਬੋਲੀਵੁੱਡ ਦੇ ਜਾਂ ਸਿੰਗਰ ਨੇ ਉਹ خود ਪਾਣੀ ਵਿੱਚ ਜਾ ਕੇ ਲੋਕਾਂ ਦੀ ਹੱਲ ਦੇਖੋ ਜੀ ਪੰਜਾਬ ਤੇ ਬੜੀਆਂ ਮੁਸੀਬਤਾਂ ਆਈਆਂ ਪਰ ਪੰਜਾਬ ਇੱਕ ਐਸੀ ਜਗ੍ਹਾ ਹੈ ਕਿ ਜਿਹੜੀ ਹਮੇਸ਼ਾ ਖੜੀ ਹੋਈ ਹੈ ਹਾਂ ਜੀ ਮਤਲਬ ਪੰਜਾਬ ਦੇ ਲੋਕਾਂ ਨੇ ਬਾਹਰਲੇ ਵਿੱਚ ਹੈ ਗੁਜਰਾਤ ਹੋਵੇ ਕਿ ਰਾਜਸਥਾਨ ਹੋ ਜਿੱਥੇ ਵੀ ਪ੍ਰੋਬਲਮ ਆਈ ਹੈ ਉੱਤੇ ਪੰਜਾਬੀ ਸਾਡੇ ਖੜੇ ਹੋ ਜਾਂਦੇ ਆ ਸੋ ਪੰਜਾਬ ਕਦੀ ਡੁੱਬ ਨਹੀਂ ਸਕਦਾ ਮਤਲਬ ਜਦੋਂ ਆਇਆ ਸੀ ਐਸਾ ਮਤਲਬ ਮੈਂ ਨਾ ਜਿੱਦਾਸੀ ਸ਼ੂਟਿੰਗ ਕਰਦੇ ਆ ਜਾਂ ਰੀਲਸ ਬਣਾਉਂਦੇ ਆ ਨਾ ਉਹਨੇ ਟਾਈਮ ਲਈ ਸਾਰੀਆਂ ਰੀਲਾਂ ਬਿਲਾਂ ਮੈਂ ਤਾਂ ਬੰਦ ਕਰਤੀਆਂ ਮਤਲਬ ਇੰਨੀ ਜ਼ਿਆਦਾ ਮੈਂ ਔਰ ਮੈਂ ਜਾਨਵਰਾਂ ਦੇ ਨਾਲ ਬਹੁਤ ਜੁੜੀ ਹੋਈਆਂ ਸਟ੍ਰੇ ਐਨੀਮਲਸ ਖਾਣੇ ਦਾ ਤਾਂ ਤੁਹਾਨੂੰ ਪਤਾ ਟਰਾਲੇ ਦੇ ਟਰਾਲੇ ਆ ਗਏ ਇੰਨਾ ਖਾਣਾ ਆ ਗਿਆ ਕਿ ਮਤਲਬ ਜਿੱਦੀ ਲੋਡ ਵੀ ਨਹੀਂ ਸੀ ਉਹਨੇ ਜ਼ਿਆਦਾ ਆ ਗਿਆ ਪਰ ਜਾਨਵਰਾਂ ਨੂੰ ਵੀ ਜਦੋਂ ਮੈਂ ਦੇਖਦੀ ਸੀਗੀ ਜਦੋਂ ਸਾਡੀਆਂ ਮੱਝਾਂ ਰੁੜੀਆਂ ਜਦੋਂ ਸਾਡੇ ਉੱਥੇ ਸਟ੍ਰੇ ਅਨੀਮਲਸ ਜਿਹੜੇ ਕੁੱਤੇ ਮਰੇ ਜਾਂ ਉਹ ਉਹ ਵੀ ਇੰਨਾ ਮੈਨੂੰ ਬਹੁਤ ਹੀ ਜ਼ਿਆਦਾ ਮਤਲਬ ਮੈਨੂੰ ਰੋਜ਼ ਮੈਂ ਰੋਜ਼ ਰੋਈ ਐ ਉਹਨਾਂ ਦਿਨਾਂ 'ਚ ਹਰ ਰੋਜ਼ ਮੈਨੂੰ ਰੋਣਾ ਆਇਆ ਤੇ ਮੈਂ ਵੀ ਮੈਂ ਉਹਨਾਂ ਨੂੰ ਦੱਸਣਾ ਚੰਦੀ ਪਰ ਮੈਂ ਵੀ ਕਿਤੇ ਨਾ ਕਿਤੇ ਉਹਦੇ 'ਚ ਜੁੜੀ ਵੀ ਸੀਗੀ ਹਰ ਤਰ੍ਹਾਂ ਨਾਲ ਅਸੀਂ ਜੁੜੇ ਹੋਏ ਸੀਗੇ ਔਰ ਸਾਰੇ ਸਾਡੀ ਫਿਲਮ ਇੰਡਸਟਰੀ ਵੀ ਸੀਗੀ ਸਿੰਗਰਸ ਸੀਗੇ ਸਭ ਨੇ ਆਪਣੇ ਵੱਲੋਂ ਪੂਰੀ ਸਾਰਿਆਂ ਨੇ ਅਰਦਾਸਾਂ ਵੀ ਕੀਤੀਆਂ ਸਭ ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਨੀ ਹੈ ਕਿ ਪੰਜਾਬ ਦਾ ਪੰਜਾਬ ਹੀ ਹੈ ਜੇ ਪੰਜਾਬ ਨੂੰ ਕੋਈ ਨਹੀਂ ਝੁਕਾ ਸਕਦਾ ਕਿੰਨੀਆਂ ਮੁਸੀਬਤਾਂ ਆ ਜਾਏ ਪੰਜਾਬ ਫੇਖੜਾ ਹੋ ਜਾਵੇ ਪੰਜਾਬ ਚੜ੍ਹਦੀ ਕਲਾ ਚ ਹੈ ਤੇ ਹਮੇਸ਼ਾ ਰਹੇਗਾ